ਸਤਿ ਸ਼੍ਰੀ ਅਕਾਲ ਜੀ। ਅੱਜ ਪਟਿਆਲਾ ਬਿਜਲੀ ਬੋਰਡ ਦੇ ਮੁੱਖ ਦਫ਼ਤਰ ਦੇ ਅੱਗੇ ਖੜੇ ਆ, ਜਿੱਥੇ ਕਿ ਸੀਆਰਏ ਦੋ ਸੌ ਪਚਾਨਵੇਂ ਬਟਾ ਉੱਨੀ ਦਾ ਜਿਹੜਾ ਲੰਮੇ ਸਮੇਂ ਤੋਂ ਜਿਹੜਾ ਇੱਕ ਮਾਮਲਾ ਚੱਲ ਰਿਹਾ ਸੀ, ਬੜਾ ਮਗਿਆ ਹੋਇਆ ਸੀ, ਹਮੇਸ਼ਾ ਚਰਚਾ ਦੇ ਵਿੱਚ ਰਹਿੰਦਾ ਸੀ, ਉਸ ਦਾ ਜਿਹੜਾ ਭੋਗ ਆ ਉਹ ਸਤਾਰਾਂ ਤਰੀਕ ਨੂੰ ਪੈ ਗਿਆ ਤੇ ਵੱਡੀ ਖੁਸ਼ੀ ਤੇਰਾਂ ਸੌ ਇਕਤਾਲੀ ਜਿਹੜੇ ਸਹਾਇਕ ਲਾਈਨਮੈਨ ਨੇ ਉਹਨਾਂ ਦੇ ਘਰਾਂ ਦੇ ਵਿੱਚ ਆਈ ਆ ਤੇ ਟੋਟਲ ਅਠਾਈ ਸੌ ਛੇ ਦੇ ਵਿੱਚੋਂ ਜ਼ਿਆਦਾਤਰ ਸਾਥੀ ਰਾਹਤ ਮਿਲ ਗਈ ਆ। ਪੱਚੀ ਸਾਥੀ ਜਿਹੜੇ ਛੱਡ ਕੇ ਬਾਕੀਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਨੇ ਜਿਹੜੀ ਦਸਤਕ ਦੇ ਦਿੱਤੀ ਆ ਤੇ ਇਸੇ ਖੁਸ਼ੀਆਂ ਦੇ ਜਿਨ੍ਹਾਂ ਲੋਕਾਂ ਨੇ ਇਸ ਦੇ ਵਿੱਚ ਸਹਿਯੋਗ ਪਾਇਆ, ਇਹਨਾਂ ਖੁਸ਼ੀਆਂ ਨੂੰ ਦੁੱਗਣਾ ਤਿੱਗਣਾ, ਜਿਹੜੀਆਂ ਗਮ ਦੇ ਵਿੱਚ ਸੀ ਜਾਂ ਚਿੰਤਾ ਤੇ ਸੰਤਾਪ ਦੇ ਵਿੱਚ ਸੀਗੀਆਂ, ਉਸ ਨੂੰ ਖੁਸ਼ੀ ਦੇ ਵਿੱਚ ਬਦਲਣ ਵਿੱਚ ਜਿਨ੍ਹਾਂ ਲੋਕਾਂ ਦਾ ਮੁੱਖ ਯੋਗਦਾਨ ਰਿਹਾ, ਜਿਵੇਂ ਕਿ ਸਾਡੇ ਵਿੱਚ IT association ਦੇ ਸੂਬਾ ਪ੍ਰਧਾਨ ਸ਼ੇਰਗਿੱਲ ਜੀ ਖੜੇ ਨੇ ਤੇ ਉਹਨਾਂ ਦੇ ਸਾਥੀ ਪਿਸ਼ੌਰ ਜੀ ਤੇ ਹੋਰ ਸਾਥੀ ਖੜੇ ਨੇ, ਕਿਉਂਕਿ ਇਸ ਯੂਨੀਅਨ ਦੀ ਅਸੀਂ ਇਸ ਕਰਕੇ ਗੱਲ ਕਰਦੇ ਹਾਂ ਵੀ ਇਹ ਇਸ ਸੀਆਰਏ ਦੋ ਸੌ ਪਚਾਨਵੇਂ ਬਟਾ ਉੱਨੀ ਦੀ ਕੋਈ ਵੀ ਮੀਟਿੰਗ, ਕੋਈ ਵੀ ਧਰਨਾ, ਕੋਈ ਵੀ ਮੁਜ਼ਾਹਰਾ ਹੋਇਆ, ਉਸ ਦੇ ਵਿੱਚ ਇਹ ਸਿੱਧਾ ਨੰਗੇ ਧੜ ਆ ਕੇ ਇਹਨਾਂ ਨੇ ਮੈਦਾਨ ਦੇ ਵਿੱਚ ਕੁੱਦੇ ਨੇ। ਇਸ ਕਰਕੇ ਅੱਜ ਉਚੇਚੇ ਤੌਰ ਦੇ ਉੱਤੇ ਜਿਹੜਾ ਇਹਨਾਂ ਦਾ ਬਹੁਤ ਵੱਡੇ ਜਿਹੜਾ ਸਾਡੇ ਸਾਥੀ ਮੁਲਾਜ਼ਮ ਸੰਘਰਸ਼ ਕਮੇਟੀਆਂ ਦਾ ਇਕੱਠ ਸੀਗਾ, ਉਹਦੇ ਵਿੱਚ ਇਹਨਾਂ ਦਾ ਧੰਨਵਾਦ ਕੀਤਾ ਗਿਆ ਔਰ ਇਹਨਾਂ ਦਾ ਮੂੰਹ ਮਿੱਠਾ ਸਭ ਤੋਂ ਪਹਿਲਾਂ ਕਰਵਾਇਆ ਗਿਆ। ਸ਼ੇਰਗਿੱਲ ਜੀ, ਕੀ ਕਹਿਣਾ ਚਾਹੁੰਦੇ ਹੋ? ਐਡੀ ਬੜੀ ਖੁਸ਼ੀ ਆ ਜਿਹੜੀ ਉਹ ਕਿਤੇ ਨਾ ਕਿਤੇ ਜੇ ਸਾਫ਼ ਕਹੀਏ ਤਾਂ ਤੁਹਾਡੀ ਬਦੌਲਤ, ਕਿਉਂਕਿ ਪਟਿਆਲਾ ਤੁਸੀਂ ਰਹਿੰਦੇ ਹੋ ਤਾਂ ਕਰਕੇ ਕਿਤੇ ਨਾ ਕਿਤੇ ਜਾ ਕੇ ਹਰੇਕ ਮੀਟਿੰਗ ਦੇ ਵਿੱਚ ਤੁਸੀਂ ਸ਼ਮੂਲੀਅਤ ਕਰਕੇ ਇਹਨਾਂ ਸਾਥੀਆਂ ਦਾ ਹੌਸਲਾ ਵਧਾ ਰਹੇ ਸੀ, ਅੱਜ ਤੁਹਾਡਾ ਮੂੰਹ ਮਿੱਠਾ ਕਰਵਾਇਆ ਗਿਆ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਅਕਾਲ ਪੁਰਖ ਦਾ, ਜਿਨ੍ਹਾਂ ਨੇ ਸਾਡੀ ਸਾਰੀ ਇੱਕ ਸਰਬੱਤ ਦੇ ਭਲੇ ਦੀ ਅਰਦਾਸ ਸੁਣੀ। ਜਿਹੜੀ ਮੁਲਾਜ਼ਮ ਸੰਘਰਸ਼ ਕਮੇਟੀ ਨੇ ਇੱਕ ਸੰਘਰਸ਼ ਵਿੱਢਿਆ ਸੀ ਦੋ ਸੌ ਪਚਾਨਵੇਂ ਬਟਾ ਉੱਨੀ ਕਾਫੀ ਲੰਮੇ ਸਮੇਂ ਤੋਂ ਜਿਹੜਾ ਇਹ ਸੀਆਰਏ ਆ, ਤਕਰੀਬਨ ਜਦੋਂ ਤੋਂ ਇਹ ਸ਼ੁਰੂ ਹੋਇਆ ਉਦੋਂ ਤੋਂ ਹੀ ਵਿਵਾਦ ਰਿਹਾ, ਕਿਉਂਕਿ ਇਹਦੇ ਵਿੱਚ ਸਾਡੇ ਜਿਹੜੇ IT ਵਾਲੇ ਮੁੰਡੇ ਸੀਗੇ ਉਹਨਾਂ ਦੇ ਵਿੱਚ ਠੇਕੇਦਾਰਾਂ ਨੇ ਬਹੁਤ ਲੁੱਟ ਕਰੀ ਆ ਤੇ ਸਾਡੇ ਵਿੱਚ ਵੀ ਸਾਥੀ ਚਲੋ ਸਾਰੇ ਤਰ੍ਹਾਂ ਦੇ ਹੁੰਦੇ ਨੇ, ਵਿੱਚ ਹੁੰਦੇ ਨੇ, ਪਰ ਉਹ ਪ੍ਰਮਾਤਮਾ ਹਮੇਸ਼ਾ ਸੱਚ ਦੀ ਜਿੱਤ ਹੋਈ ਆ।
ਜੀ,
ਸਤਾਰਾਂ ਤਰੀਕ ਨੂੰ ਜਿਹੜਾ ਇਤਿਹਾਸਕ ਫੈਸਲਾ ਆਇਆ, ਜਿਹੜੇ ਸਾਡੇ ਸਾਥੀ ਰਹਿੰਦੇ ਸੀਗੇ, ਚਲੋ ਦੋ ਸੌ ਪਚਾਨਵੇਂ ਬਟਾ ਉੱਨੀ ਤੁਹਾਨੂੰ ਪਤਾ ਵੀ ਪਹਿਲਾਂ ਵੀ ਜਿਹੜੇ ਮਤਲਬ ਨੌਨ ਤਜਰਬੇ ਵਾਲੇ ਸੀਗੇ ਉਹਨਾਂ ਦੀਆਂ ਪਹਿਲਾਂ ਤਨਖਾਹਾਂ ਰਿਲੀਜ਼ ਹੋ ਗਈਆਂ ਸੀਗੀਆਂ ਤੇ ਜਿਹੜਾ ਕੋਰਟ ਕੇਸ ਚੱਲਦਾ ਸੀਗਾ ਦੋ ਸੌ ਸਤਾਰਾਂ ਦੋ ਸੌ ਪਚਾਨਵੇਂ ਬਟਾ ਉੱਨੀ ਦਾ ਜਿਹੜਾ ਸਤਾਰਾਂ ਤਰੀਕ ਨੂੰ ਸਤਾਰਾਂ ਨੌ ਦੋ ਹਜ਼ਾਰ ਚੌਵੀ ਨੂੰ ਜਿਹੜੀ ਫਤਿਹ ਹੋਈ ਆ। ਤੋਂ ਅਸੀਂ ਧੰਨਵਾਦ ਕਰਦੇ ਹਾਂ ਮੁਲਾਜ਼ਮ ਸੰਘਰਸ਼ ਕਮੇਟੀ ਦਾ, ਜਿਨ੍ਹਾਂ ਨੇ ਸਾਨੂੰ ਇਸ ਸਾਡੀ ਜਥੇਬੰਦੀ ਨੂੰ IT operation ਨੂੰ ਇਹ ਯੋਗ ਸਮਝਿਆ, ਕਿਉਂਕਿ ਸਾਡਾ ਤਾਂ ਕੇਡਰ ਹੈ, ਸਾਨੂੰ ਤਾਂ ਜਦੋਂ ਵੀ ਇਹਨਾਂ ਨੇ ਕੋਈ ਹੁਕਮ ਕੀਤਾ ਅਸੀਂ ਤਾਂ ਮਤਲਬ ਨੰਗੇ ਪੈਰੀਂ ਉੱਥੇ ਆਉਂਦੇ ਰਹੇ ਹਾਂ। ਜਿਹੜੇ ਸਾਡੇ ਪੱਚੀ ਸਾਥੀ ਵੀ ਰਹਿੰਦੇ ਨੇ ਜਿਨ੍ਹਾਂ ਨੇ ਮਤਲਬ ਕੋਰਟ ਨੇ ਉਹਨਾਂ ਨੂੰ ਪ੍ਰੋਬਲਮ ਕ੍ਰੀਏਟ ਕੀਤੀ ਹੋਈ ਆ, ਜਿਵੇਂ ਮੁਲਾਜ਼ਮ ਸੰਘਰਸ਼ ਕਮੇਟੀ ਸਾਨੂੰ ਕਹੂਗੀ ਉਹਨਾਂ ਦਾ ਜੋ ਵੀ ਕੇਸ ਹੈ, ਜਿਸ ਵੀ ਮਤਲਬ ਜਿਹੜੇ ਵੀ ਤਰੀਕੇ ਨਾਲ ਲੜਨਾ ਜਾਂ ਸੰਘਰਸ਼ ਦੇ ਰਾਹ ਤੇ ਕਰਨਾ, ਟੇਬਲ ਟਾਕ ਤੇ ਕਰਨਾ, ਕੋਰਟ ਕੇਸ ਹੈ, IT operation ਹਮੇਸ਼ਾ ਮੁਲਾਜ਼ਮ ਜਿਹੜੀ ਸੰਘਰਸ਼ ਕਮੇਟੀ ਆ ਉਹਦੇ ਨਾਲ ਖੜੀ ਹੈ
ਜੀ। ਅੱਛਾ ਪਿਸ਼ੌਰ ਜੀ, ਇੱਕ ਵਾਰੀ ਮੈਂ ਤਾਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਤੁਸੀਂ ਵਿਚਕਾਰਲੀ ਮਜ਼ਬੂਤ ਕੜੀ ਹੋ, ਤੇ ਅੱਜ ਫੇਰ ਕਿਤੇ ਨਾ ਕਿਤੇ ਉਹੀ ਮਜ਼ਬੂਤ ਕੜੀ ਨੂੰ ਫੇਰ ਭਵਿੱਖ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਆਪਣੀ ਰੋਲ ਅਦਾ ਕਰਨਾ ਪਵੇਗਾ। ਭਾਵੇਂ ਕਿ ਪਿੱਛੇ ਉਹ ਨਹੀਂ ਹੋਇਆ ਸੀ, ਇੱਕ ਗੈਪ ਰਹਿ ਗਿਆ ਸੀ, ਪਰ ਹੁਣ ਜੁਆਇੰਟ ਫੋਰਮ ਤੇ ਏਕਤਾ ਮੰਚ ਦੇ ਤੁਸੀਂ ਹਿੱਸੇ ਹੋ ਤੇ ਜੇ ਪੱਚੀ ਸਾਥੀਆਂ ਦੀ ਲੜਾਈ, ਜਿਵੇਂ ਸ਼ੇਰਗਿੱਲ ਜੀ ਨੇ ਗੱਲ ਕੀਤੀ ਹੈ, ਜੇ ਅਸੀਂ ਉਹਨੂੰ ਸਿਰੇ ਚੜਾਉਣਾ, ਸੰਘਰਸ਼ ਦੇ ਰੂਪ ਦੇ ਵਿੱਚ ਸਿਰੇ ਚੜਾਉਣਾ ਜਾਂ ਕਿਤੇ ਨਾ ਕਿਤੇ ਅੰਦਰ ਤਾਰਾਂ ਬਿਠਾ ਕੇ ਸਿਰੇ ਚੜਾਉਣਾ, ਤਾਂ ਉਹਦੇ ਲਈ ਬਾਕੀ ਜਥੇਬੰਦੀਆਂ ਜਿਹੜੀਆਂ ਤੁਹਾਡੇ ਨਾਲ ਜੁੜੀਆਂ ਨੇ, ਚਾਹੇ ਉਹ ਜੁਆਇੰਟ ਫੋਰਮ ਦੀਆਂ ਹੋਣ ਚਾਹੇ ਏਕਤਾ ਮੰਚ ਦੀਆਂ ਹੋਣ, ਕੀ ਉਹਨਾਂ ਨੂੰ ਇੱਧਰ ਵੱਲ ਨੂੰ ਹੁਣ ਤੋਰ ਲਓਗੇ, ਭਾਵੇਂ ਕਿ ਪਿੱਛੇ ਜੋ ਹੋਇਆ ਉਹ ਸਭ ਨੂੰ ਪਤਾ?
ਬਿਲਕੁਲ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿਉਂਕਿ ਮੇਰਾ ਜਿਹੜਾ ਸ਼ੁਰੂ ਤੋਂ ਡਿਊਟੀ ਲੱਗੀ ਸੀਗੀ ਵੀ ਇੱਕ ਸਾਰੀਆਂ ਜਥੇਬੰਦੀਆਂ ਨੂੰ ਪਲੇਟਫਾਰਮ ਤੇ ਇਕੱਠਾ ਕਰਕੇ ਜਿਹੜੇ ਸਾਡੇ ਬਿਜਲੀ ਮੁਲਾਜ਼ਮਾਂ ਦੇ ਪੱਖ ਦੇ ਮਸਲੇ ਨੇ, ਅਹਿਮ ਮੰਗਾਂ ਨੇ, ਬਰਨਿੰਗ ਇਸ਼ੂ ਤੇ ਉਹਨਾਂ ਤੇ ਲੜਾਇਆ ਜਾਵੇ।
ਜੀ, ਜੀ ਜੀ
ਤੇ ਯਾਰ ਪਿਛਲੇ ਦਿਨ ਤੁਸੀਂ ਦੇਖਿਆ ਹੋਣਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਨੇ ਸਾਡੀ ਇਸ ਗੱਲ ਦੇ ਵਿੱਚ ਮਦਦ ਵੀ ਕੀਤੀ ਹੈ ਔਰ ਮੈਂ ਇਸ ਵਿੱਚ ਸਫਲਤਾ ਵੀ ਹਾਸਲ ਕੀਤੀ ਹੈ। ਔਰ ਮੇਰੇ ਬਹੁਤ ਸਾਰੇ ਸਾਥੀ ਨੇ ਜਿਹੜੇ ਜੁਆਇੰਟ ਫੋਰਮ 'ਚ ਵੀ ਨੇ ਔਰ ਇੱਕ ਬਿਜਲੀ ਮੁਲਾਜ਼ਮ ਏਕਤਾ ਮੰਚ ਦੇ ਵਿੱਚ ਵੀ ਨੇ, ਜਿਨ੍ਹਾਂ ਦੀ ਦਿਲੀ ਕੋਸ਼ਿਸ਼ ਸੀ ਕਿ ਸਾਰਿਆਂ ਨੂੰ ਇਕੱਠੇ ਕਰ ਲਈਏ ਔਰ ਅਸੀਂ ਉਸ ਨੂੰ ਇਕੱਠੇ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਔਰ ਉਹਦੇ ਨਾਲ ਨਾਲ ਤੁਸੀਂ ਵੇਖਿਆ ਹੋਣਾ, ਮੈਂ ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ ਵੱਲੋਂ ਵੀ ਇੱਕ ਧਰਨਾ ਅੰਮ੍ਰਿਤਸਰ ਲਵਾਇਆ ਸੀ, ਜਿਹੜਾ ਸਿਰਫ ਦੋ ਸੌ ਪਚਾਨਵੇਂ ਵਾਲੇ ਲਈ ਲਵਾਇਆ ਸੀ, ਕਿਉਂਕਿ ਉਹ ਸਾਥੀਆਂ ਨੂੰ ਮੈਂ ਜਦੋਂ ਕਿਹਾ ਵੀ ਸਾਡੇ ਕੇਡਰ ਦਾ ਸਵਾਲ ਆ, ਅਸੀਂ IT EMPLOYEE association ਹੈ ਜਿਹੜੀ ਉਹ ਰਿਪਰੈਜ਼ੈਂਟ ਕਰਦੀ IT cadre ਨੂੰ, ਤੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਲੜਾਂਗੇ, ਅਸੀਂ ਨੰਗੇ ਧੜ ਕਿਉਂਕਿ ਇਸ ਕਮੇਟੀ ਦੇ ਨਾਲ ਖੜ ਗਏ ਸੀਗੇ, ਵੀ ਅਸੀਂ ਚਾਹੁੰਦੇ ਹਾਂ ਵੀ ਮੰਚ ਦੇ ਪਲੇਟਫਾਰਮ ਤੋਂ ਵੀ ਇਹ ਸੰਘਰਸ਼ ਜਿਹੜਾ ਲੜਿਆ ਜਾਵੇ ਔਰ ਉਸ ਤੇ ਉਹਨਾਂ ਨੇ ਫੁੱਲ ਚਾੜੇ ਮੇਰੇ ਕਹਿਣ ਤੇ, ਮੈਂ ਧੰਨਵਾਦ ਕਰਦਾ ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ ਦੀ ਸਮੁੱਚੀ ਟੀਮ ਦਾ।
ਜੀ।
ਔਰ ਉਸ ਤੋਂ ਬਾਅਦ ਫਿਰ ਜਦੋਂ ਅਸੀਂ ਇਕੱਠੇ ਹੋਏ ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ ਤੇ ਜੁਆਇੰਟ ਫੋਰਮ, ਉਸ ਤੋਂ ਬਾਅਦ ਤੁਸੀਂ ਵੇਖਿਆ ਹੋਣਾ ਵੀ ਇੱਕ ਵੀ ਆਗੂ ਅਜਿਹਾ ਨਹੀਂ, ਚਾਹੇ ਉਹ ਮਜਾਰੀ ਸਾਹਿਬ ਹੋਣ, ਚਾਹੇ ਗੰਡੀਵਿੰਡ ਸਾਹਿਬ ਹੋਣ, ਚਾਹੇ ਪਿਲਕਣੀ ਜੀ ਹੋਣ, ਚਾਹੇ ਕੋਈ ਹੋਰ ਵੀ ਸਾਥੀ ਜਿਹੜਾ ਵੀ ਹੈਗਾ, ਉਹ ਕੋਈ ਵੀ ਸਾਥੀ ਅਜਿਹਾ ਨਹੀਂ ਸੀ ਜਿਹੜਾ ਉਸ ਸਟੇਜ ਤੋਂ ਦੋ ਸੌ ਪਚਾਨਵੇਂ ਦੀ ਗੱਲ ਨਾ ਕਰੀ ਹੋਵੇ। ਸਮੁੱਚੇ ਸਾਡੇ ਆਗੂ ਨੇ ਜਿਹੜੇ ਉਹ ਦਿਲੋਂ ਚਾਹੁੰਦੇ ਆ ਵੀ ਇਹ ਸਾਡੇ ਬੱਚੇ ਆ, ਇਹਨਾਂ ਦਾ ਕਿਸੇ ਦਾ ਵੀ ਕੋਈ ਨੁਕਸਾਨ ਨਾ ਹੋਵੇ। ਔਰ ਜਿਹੜਾ ਅਗਲਾ ਸਵਾਲ ਤੁਸੀਂ ਕੀਤਾ ਹੁਣ ਵੀ ਜਿਹੜੇ ਸਾਡੇ ਸਾਥੀ ਪੱਚੀ ਰਹਿ ਗਏ, ਕੀ ਉਹਨਾਂ ਦਾ ਸੰਘਰਸ਼ ਵੀ ਤੁਸੀਂ ਉਸੇ ਤਰ੍ਹਾਂ ਲੜੋਗੇ? ਬਿਲਕੁਲ ਜੀ, ਇਹ ਬਿਲਕੁਲ ਸੱਚ ਹੈ। ਜਿੱਦਾਂ ਅਸੀਂ ਇਹਨਾਂ ਸਾਥੀਆਂ ਦੇ ਘਰਾਂ ਦੇ ਵਿੱਚ ਅੱਜ ਖੁਸ਼ੀ ਆਈ ਹੈ, ਫਿਰ ਉਹ ਕਿਉਂ ਵਾਂਝੇ ਰਹਿਣ? ਕਸੂਰ ਉਹਨਾਂ ਦਾ ਕੀ ਹੈ? ਇਹ ਸਰਕਾਰ ਦੇ ਔਰ ਮੈਨੇਜਮੈਂਟ ਦੇ ਜਿਹੜਾ ਸਾਰਾ ਕੁਝ ਕੀਤਾ ਕਰਾਇਆ। ਅਸੀਂ ਤਾਂ ਪਹਿਲਾਂ ਵੀ ਬੋਲਦਾ ਰਿਹਾ, ਮੈਂ ਸਟੇਜਾਂ ਤੇ ਬੋਲਦਾ ਰਿਹਾ ਵੀ ਤਜਰਬਾ ਸਰਟੀਫਿਕੇਟ ਲਵਾਉਣ ਦੀ ਲੋੜ ਕਿਉਂ ਪਈ? ਉਹ ਸਮੇਂ ਦੇ ਜਿਹੜੇ ਇੱਥੋਂ ਦੇ ਹਾਕਮ ਸੀਗੇ, ਸਾਡੀ ਮੈਨੇਜਮੈਂਟ ਸੀਗੀ ਔਰ ਜਿਹੜੇ ਠੇਕੇਦਾਰ ਸੀ, ਉਹਨਾਂ ਨੇ ਰੱਜ ਕੇ ਲੁੱਟ ਕੀਤੀ ਹੈ ਤਜਰਬੇ ਦੇ ਵਿੱਚ।
ਜੀ ਜੀ
ਤੁਸੀਂ ਕਿਸੇ ਨੂੰ ਛੋਟ ਦੇਣੀ ਆ, ਉਮਰ ਦੇ ਲਿਹਾਜ਼ ਨਾਲ ਦੇ ਦਿਓ ਦੋ ਦੋ ਨੰਬਰ, ਕਿਹੜੇ ਦੇ ਲਿਹਾਜ਼ ਨਾਲ ਦਿੱਤੀ ਜਾ ਸਕਦੀ ਹੈ, ਪਰ ਨਹੀਂ, ਗੈਪ ਦੇ ਹਿਸਾਬ ਨਾਲ ਜਿੰਨਾ ਆਪਾਂ ਨੂੰ ਪਤਾ ਵੀ ਇੰਨਾ ਗੈਪ ਇਹਨੂੰ ਹੋ ਗਿਆ, ਇਹਨੂੰ ਚਾਂਸ ਨਹੀਂ ਮਿਲਿਆ, ਉਹਦੇ ਹਿਸਾਬ ਨਾਲ ਦਿੱਤੇ ਜਾ ਸਕਦੀ।
ਕੈਡਰ ਦੇ ਲਿਹਾਜ਼ ਨਾਲ ਵੀ।
ਉਹ ਤਜਰਬਾ ਜਿਹੜਾ ਸਰਟੀਫਿਕੇਟ ਸੀ ਉਹਦੀ ਇੱਕ ਸ਼ਰਤ ਲਗਾ ਕੇ ਸਾਡੇ ਸਾਥੀਆਂ ਨਾਲ ਸ਼ੁਰੂ ਤੋਂ ਹੀ ਇਹ ਧੱਕਾ ਕੀਤਾ ਗਿਆ। ਔਰ ਇਹਦੇ ਨਾਲ ਨਾਲ ਜਿਹੜੇ ਸਾਡੇ ਸਾਥੀ ਸੀਗੇ ਉਹ ਲਾਈਨਮੈਨ ਲਈ ਫਿਜ਼ੀਕਲ ਸੀਗੇ, ਇਲਮ ਭਰਤੀ ਕੀਤਾ, ਸਾਨੂੰ ਅਨਪੜ੍ਹ ਬਣਾਤਾ।
ਔਰ ਪਿੱਛੇ ਜੇ ਸਾਡੀ ਜਿਹੜੀ ਮੀਟਿੰਗ ਹੋਈ ਹੈ, ਤੁਸੀਂ ਵੇਖਿਆ ਸੰਘਰਸ਼ ਦੇ ਵਿੱਚੋਂ ਜਦੋਂ ਅਸੀਂ ਮੁਲਤਵੀ ਕੀਤਾ ਸੰਘਰਸ਼, ਅਜੇ ਖਤਮ ਨਹੀਂ ਕੀਤਾ ਇਹ ਵੀ ਤੁਹਾਡੀ ਜਾਣਕਾਰੀ ਲਈ ਮੁਲਤਵੀ ਕੀਤਾ, ਕਿਉਂਕਿ ਅੱਜ ਬੀਓਡੀ ਆ ਤੇ ਪਰਸੋਂ ਨੂੰ ਸਾਡੀ ਫਿਰ ਮੀਟਿੰਗ ਆ।
ਜੀ ਜੀ
ਅਸੀਂ ਵੇਖਦੇ ਹਾਂ ਬੀਓਡੀ ਅੱਜ ਕੀ ਕੱਢ ਕੇ ਲੈ ਕੇ ਆਉਂਦੀ ਹੈ। ਕੁਝ ਸਾਨੂੰ ਰਾਹਤ ਵੀ ਮਿਲੀ ਆ, ਬਹੁਤ ਸਾਰੇ ਸਾਥੀ ਪ੍ਰਮੋਟ ਹੋਏ ਆ, ਮੈਂ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਤੁਹਾਡੇ ਮਾਧਿਅਮ ਰਾਹੀਂ।
ਜੀ।
ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਹੁਤ ਸਾਰੇ ਸਾਥੀ ਜਿਹੜੇ ਇਲਮ ਤੋਂ ਲਾਈਨਮੈਨ, ਲਾਈਨਮੈਨ ਤੋਂ ਜੇਈ, ਜੇਈ ਤੋਂ ਜੇਈ ਵਨ, ਸਾਰੀਆਂ ਪ੍ਰਮੋਸ਼ਨਾਂ ਉਹ ਲਗਾਤਾਰ ਹੋਣੀਆਂ ਨੇ, ਚਾਹੇ ਉਹ ਕਲੈਰੀਕਲ ਕੇਡਰ ਹੈ, ਚਾਹੇ ਉਹ ਟੈਕਨੀਕਲ ਕੇਡਰ ਹੈ।
ਜੀ ਜੀ
ਪਰ ਜਿਹੜਾ ਸਾਡਾ ਸੁਪਨਾ ਹੈ IT EMPLOYEE association ਦਾ, ਮੈਂ ਜਨਰਲ ਸੈਕਟਰੀ ਹੋਣ ਦੇ ਨਾਤੇ, ਮੇਰੇ ਪ੍ਰਧਾਨ ਜੀ ਖੜੇ ਆ, ਸਾਡੀ ਸਮੁੱਚੀ ਟੀਮ ਖੜੀ ਹੈ ਇੱਧਰ, ਮੈਂ ਉਸ ਦੇ ਵੱਲੋਂ ਸਾਡਾ ਇੱਕ ਸੁਪਨਾ ਹੈ ਵੀ ਜਿਹੜਾ ਸਾਡਾ ਸਾਥੀ IT ਕਰ ਗਿਆ, IT ਤੋਂ ਬਾਅਦ ਅਪ੍ਰੈਂਟਿਸਸ਼ਿਪ ਕਰ ਗਿਆ, ਉਹ ਲਾਈਨਮੈਨ ਹੀ ਭਰਤੀ ਹੋਵੇ, ਕਿਉਂਕਿ ਲਾਈਨਮੈਨ ਲਈ ਐਲੀਜੀਬਲ ਹੈ ਉਹ।
ਜੀ।
ਇਹ ਸਾਡੇ ਮੱਥੇ ਤੇ ਕਲੰਕ ਲਾਇਆ ਸਮੇਂ ਦੀ ਸਰਕਾਰ ਤੇ ਮੈਨੇਜਮੈਂਟ ਨੇ। ਅਸੀਂ ਇਹਨੂੰ ਸਾਡਾ ਜਿਹੜਾ ਧੋਣ ਦਾ ਸਾਡਾ ਫਰਜ਼ ਹੈ ਔਰ ਅਸੀਂ ਮਰਦੇ ਦਮ ਤੱਕ ਇਸ ਲੜਾਈ ਨੂੰ ਲੜਾਂਗੇ। ਔਰ ਜਿਹੜਾ ਸਾਡਾ ਇੱਕ ਟੈਸਟ ਬੰਦ ਕੀਤਾ ਇਹਨਾਂ ਨੇ ਲਾਈਨਮੈਨ ਤੋਂ ਜੇਈ ਦਾ, ਕਿਉਂਕਿ ਸਾਡੇ ਬਹੁਤ ਸਾਰੇ ਸਾਥੀ ਜੇ ਕਾਬਲੀਅਤ ਰੱਖਦਾ ਕੋਈ ਟੈਸਟ ਪਾਸ ਕਰਕੇ ਨਿਕਲ ਜਿਓ, ਘੱਟੋ ਘੱਟ ਦੂਜੇ ਸਾਥੀ ਪ੍ਰਮੋਟ ਹੋ ਜਾਣ। ਸੋ ਇਹ ਸਾਰੀਆਂ ਗੱਲਾਂ ਨੇ, ਬਹੁਤ ਅਜੇ ਲੜਾਈਆਂ ਲੰਬੀਆਂ ਨੇ। ਸੋ ਮੈਂ ਵਧਾਈ ਦਿੰਦਾ ਸੰਘਰਸ਼ ਕਮੇਟੀ ਨੂੰ ਜਿਨ੍ਹਾਂ ਨੇ ਸਾਨੂੰ ਅੱਜ ਮਾਣ ਦਿੱਤਾ। ਮੈਂ ਕਹਿੰਦਾ ਨਹੀਂ, ਇਹ ਸਾਡਾ ਧੰਨਵਾਦ ਨਹੀਂ ਕਰਨਾ, ਇਹ ਮੈਂ ਕਹਿੰਦਾ ਸਾਰਿਆਂ ਦਾ ਹੀ ਧੰਨਵਾਦ ਹੈ ਸਾਡੇ ਵੱਲੋਂ ਵੀ, ਕਿਉਂਕਿ ਸਾਡੇ ਕੇਡਰ ਦੀ ਜਿੱਤ ਹੋਈ ਹੈ, ਸਾਡੇ IT cadre ਦੀ ਅੱਜ ਜਿੱਤ ਹੋਈ ਹੈ।
ਜੀ
ਉਸ ਅਕਾਲ ਪੁਰਖ ਵਾਹਿਗੁਰੂ ਅੱਗੇ ਅਸੀਂ ਅਰਦਾਸ ਵੀ ਕੀਤੀ ਸੀ ਕਿ ਸੱਚੇ ਪਾਤਸ਼ਾਹ ਕਿਸੇ ਵੀ ਸਾਥੀ ਨੂੰ ਨਿਰਾਸ਼ ਨਾ ਕਰੀ। ਸੋ ਮੈਂ ਹੁਣ ਵੀ ਅਰਦਾਸ ਕਰਦਾ ਕਿ ਜਿਹੜੇ ਸਾਡੇ ਪੱਚੀ ਸਾਥੀ ਹੈਗੇ ਉਹਨਾਂ ਲਈ ਚਾਹੇ ਕੋਈ ਵੀ ਲੜਾਈ ਲੜਨੀ ਪਵੇ, ਚਾਹੇ ਮੈਨੇਜਮੈਂਟ ਨਾਲ ਲੜਨੀ ਪਵੇ, ਸਰਕਾਰ ਨਾਲ ਲੜਨੀ ਪਵੇ, ਕਿੱਥੇ ਤੱਕ ਜਾਣਾ ਪਵੇ, ਅਸੀਂ ਮੂਹਰਲੀ ਕਤਾਰ 'ਚ ਹੋ ਕੇ ਲੜਾਂਗੇ, ਕਿਉਂਕਿ ਸਾਡੇ ਕੇਡਰ ਦਾ ਸਵਾਲ ਹੈ। ਧੰਨਵਾਦ।
ਅੱਛਾ, ਵਖਰੇਵੇਂ ਹੋਣ ਨਾ ਹੋਰ ਨਾ ਪੈਣ, ਇਸ ਕਰਕੇ ਇੱਕ ਗੱਲ ਫੇਰ ਕਲੀਅਰ ਕਰ ਦਿੰਦੇ ਆ ਵੀ IT association ਅੱਜ ਉਚੇਚੇ ਤੌਰ ਦੇ ਉੱਤੇ ਇੱਥੇ ਇਸ ਕਰਕੇ ਖੜੀ ਆ ਜਾਂ ਇਹਨਾਂ ਦਾ ਮੂੰਹ ਮਿੱਠਾ ਇਸ ਕਰਕੇ ਕਰਵਾਇਆ ਗਿਆ ਕਿ ਮੁਲਾਜ਼ਮ ਸੰਘਰਸ਼ ਕਮੇਟੀ ਦੀ ਸਟੇਜ ਤੋਂ ਜੇਕਰ ਕੋਈ ਆ ਕੇ ਬੋਲਿਆ ਸੀ ਜਾਂ ਇਹਨਾਂ ਦੇ ਜੋ ਸਮੁੱਚੇ ਸਾਥੀ ਦੇ ਇਹਨਾਂ ਦੇ ਪੱਖ ਦੇ ਵਿੱਚ ਹਾਂ ਦਾ ਨਾ ਮਾਰਿਆ ਨਾ ਨਾ ਨਾਰਾ ਮਾਰਿਆ ਸੀ, ਤਾਂ ਉਹ ਇਹ ਜਥੇਬੰਦੀ ਸੀ ਤੇ ਅਸੀਂ ਜਿੰਦਾਬਾਦ ਮੁਰਦਾਬਾਦ ਕਰਦੇ ਸੀ, ਝੰਡੇ ਚੁੱਕੀ ਫਿਰਦੇ ਸੀ, ਅਸੀਂ ਫਰੰਟ ਤੇ ਸੀ। ਪਰ ਕਿਤੇ ਨਾ ਕਿਤੇ ਜਿਵੇਂ ਹੁਣ ਸਾਥੀ ਪਿੱਛੇ ਆ ਚਿਹਰਾ ਇੱਕ, ਇਹਨਾਂ ਨੂੰ ਵੀ ਕਾਂ ਕਾਂਜਲਾ ਸਾਹਿਬ, ਕਾਂਜਲਾ ਸਾਹਿਬ ਦਾ ਬਹੁਤ ਵੱਡਾ ਰੋਲ ਆ, ਕਿਉਂਕਿ ਸਰਕਾਰ ਦੇ ਵਿੱਚ ਨੇ, ਸਾਡੇ ਪੁਰਾਣੇ ਸਾਥੀ ਨੇ, ਸਾਡੇ ਦਰਦ ਨੂੰ ਸਮਝਦੇ ਸੀ ਤੇ ਇਹਨਾਂ ਨੇ ਜਿਹੜਾ ਸਿਆਸੀ ਪੈਂਤਰੇ ਦੀ ਮੈਂ ਗੱਲ ਕਰਦਾ ਸੀ, ਜਿਸ ਸਿਆਸੀ ਗੇਮ ਖੇਡਣ ਨੂੰ ਮੈਂ ਕਹਿੰਦਾ ਸੀ, ਉਹੀ ਗੇਮ ਸਾਡੇ ਸਾਥੀ ਨੇ ਇਸ ਨੇ ਪੂਰੀ ਚੜ੍ਹਾਈ, ਕਿਉਂਕਿ ਮੁੱਖ ਮੰਤਰੀ ਸਾਹਿਬ ਦੇ ਨਜ਼ਦੀਕ ਰਹੇ ਨੇ, ਬਾਕੀ ਹੋਰ ਜਿਹੜੇ ਵੀ ਕੋਈ ਸੱਤਾਧਾਰੀ ਜਿੰਨੀਆਂ ਵੀ ਤਾਕਤਾਂ ਸੀਗੀਆਂ ਉਹਨਾਂ ਦੇ ਨੇੜੇ ਰਹੇ ਸੀ। ਕਾਂਜਲਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਪਹਿਲਾਂ ਤਾਂ, ਤੇ ਅੱਗੇ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਪੱਚੀ ਸਾਥੀਆਂ ਦੀ ਕਿਤੇ ਨਾ ਕਿਤੇ ਸਭ ਤੋਂ ਪਹਿਲਾਂ ਸੂਈ ਜਿਹੜੇ ਤੁਹਾਡੇ ਵਰਗੇ ਸਰਕਾਰ ਦੇ ਵਿੱਚ ਲੋਕ ਨੇ ਉਹ ਜੇਕਰ ਫੜ ਲੈਣਗੇ ਬਾਂਹ ਤਾਂ ਉਹ ਸੂਈ ਤੁਹਾਡੇ ਵੱਲੇ ਆ ਕਿ ਤੁਸੀਂ ਕਿਤੇ ਨਾ ਕਿਤੇ ਇਸ ਮਾਮਲੇ ਨੂੰ ਵੀ ਦਰੁਸਤ ਕਰਾ ਦੋਗੇ, ਤੇ ਬਾਕੀ ਜਿਨ੍ਹਾਂ ਨੂੰ ਖੁਸ਼ੀ ਮਿਲੀ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪੱਚੀ ਸਾਥੀ ਵੀ ਸਾਡੇ ਭਰਾ ਨੇ ਜੀ, ਸਾਡੇ ਨਾਲ ਇਕੱਠੇ ਸੰਘਰਸ਼ ਦੇ ਵਿੱਚ ਲੜਦੇ ਰਹੇ ਅਸੀਂ ਇਕੱਠੇ, ਉਹਨਾਂ ਵਾਸਤੇ ਵੀ ਕਰਾਂਗੇ ਜਿੰਨਾ ਵੀ ਹੋ ਸਕਿਆ, ਉਹਨਾਂ ਦੇ ਮਸਲਾ ਹੱਲ ਕਰਾਵਾਂਗੇ।
ਅੱਛਾ, ਪੱਚੀ ਜਿਹੜੇ ਬਾਕੀ ਨੇ ਜਿਨ੍ਹਾਂ ਨੂੰ ਖੁਸ਼ੀਆਂ ਮਿਲੀਆਂ ਉਹਨਾਂ ਨੂੰ ਮਾੜਾ ਜਿਹਾ ਉਹਨਾਂ ਨੂੰ ਵੀ ਮੁਬਾਰਕਬਾਦ ਤੁਹਾਡੇ ਮੂੰਹ ਦੇ ਵਿੱਚੋਂ ਚੰਗੀ ਲੱਗਦੀ ਆ, ਭਾਵੇਂ ਤੁਸੀਂ ਮੇਰੇ ਵਾਂਗੂ ਥੋੜੇ ਕੌੜੇ ਸ਼ਬਦਾਂ ਵਾਲੇ ਹੋ, ਪਰ ਤੁਹਾਡੇ ਸ਼ਬਦਾਂ ਦੇ ਵਿੱਚ ਕਿਤੇ ਨਾ ਕਿਤੇ ਸਹੀ ਸਹੀ ਪਣ ਹੁੰਦਾ।
ਬਸ ਉਹ ਤਾਂ ਪਰਮਾਤਮਾ ਸ਼ੁਕਰਾਨਾ ਹੀ, ਸਭ ਕੁਝ ਉਸਨੇ ਕਰਿਆ ਜੋ ਵੀ ਕਰਨਾ ਬਸ।
ਜੀ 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 ਇਹ ਸੀ ਕਾਂਜਲਾ ਜੀ ਤੇ ਇਦਾਂ ਹੀ ਲੱਡਾ ਜੀ ਤੇ ਹੋਰ ਰਣਜੋਤ ਸਿੰਘ ਕਾਂਝਲਾ ਤੇ ਹੋਰ ਵੀ ਬਹੁਤ ਸਾਰੇ ਸਾਥੀ ਨੇ ਜਿਹੜੇ ਧੂਰੀ ਨਾਲ ਸੰਬੰਧਿਤ ਨੇ, ਕਿਉਂਕਿ ਮੁੱਖ ਮੰਤਰੀ ਦਾ ਹਲਕਾ ਸੀਗਾ। ਹੁਣ ਮੈਂ ਜਿਹੜੇ ਸਾਡੇ ਕਨਵੀਨਰ ਨੇ ਹਰਪ੍ਰੀਤ ਸਿੰਘ ਜੀ, ਹਰਪ੍ਰੀਤ ਸਿੰਘ ਜੀ, ਤੁਸੀਂ ਹਮੇਸ਼ਾ ਭਜਨ ਜਾਂਦੇ ਹੋ, ਚਲੋ ਧਰੰਗਵਾਲਾ ਸਾਹਿਬ ਜੀ ਤੋਂ ਹੀ ਗੱਲ ਪਹਿਲਾਂ ਸਾਂਝੀ ਕਰ ਲੈਂਦੇ ਹਾਂ। ਧਰੰਗਵਾਲਾ ਸਾਹਿਬ, ਕਈ ਸਾਥੀਆਂ ਦੇ ਮਨ ਦੇ ਵਿੱਚ ਸ਼ੰਕਾ ਸੀ ਤਨਖਾਹ ਦੇ ਮਾਮਲੇ 'ਚ, ਅੱਜ ਜੋ ਅੰਦਰ ਗੱਲ ਕਹਿ ਦਿੱਤੀ, ਕਿਉਂਕਿ ਉਹਨਾਂ ਨੇ ਬਹੁਤ ਵੱਡੀ ਗੱਲ ਕਹਿ ਦਿੱਤੀ, ਉਹ ਸਾਥੀਆਂ ਨੂੰ ਸਾਰਿਆਂ ਦੇ ਸਾਹਮਣੇ ਸਨਮੁਖ ਰੱਖਦੇ ਹੋ ਤਾਂ ਕਿ ਉਹ ਤਨਖਾਹਾਂ ਵਾਲੇ ਮਾਮਲੇ ਦੇ ਵਿੱਚ ਉਹਨਾਂ ਨੂੰ ਇਹ ਨਾ ਲੱਗੇ ਵੀ ਸ਼ਾਇਦ ਇਸ ਵਾਰ ਨਾ ਪਵੇ।
ਮੈਂ ਦੁੱਧਾ ਜੀ, ਸਭ ਤੋਂ ਪਹਿਲਾਂ ਤਾਂ ਉਸ ਅਕਾਲ ਪੁਰਖ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਜਿਹੜਾ ਸਾਡਾ ਸਤਾਰਾਂ ਨੌ ਵੀਹ ਸੌ ਚੌਵੀ ਦਾ ਦਿਨ ਸੀਗਾ ਉਹ ਇਤਿਹਾਸਕ ਦਿਨ ਬਣਿਆ। ਉਸ ਦਿਨ ਦੇ ਵਿੱਚ ਜਿੰਨੀ ਮਿਹਨਤ ਸਾਡੇ ਮੁਲਾਜ਼ਮ ਸੰਘਰਸ਼ ਕਮੇਟੀ ਦੇ ਕਨਵੀਨਰ ਹਰਪ੍ਰੀਤ ਸਿੰਘ ਖਾਲਸਾ ਜੀ ਤੇ ਸਾਡੀ ਸਮੁੱਚੀ ਟੀਮ ਵੱਲੋਂ, ਸਾਥੀ ਨਪਿੰਦਰ ਕਾਂਝਲਾ ਜੀ ਵੱਲੋਂ ਕੀਤੀ ਗਈ ਹੈ ਤੇ ਉਹਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਸਾਡਾ ਸਾਥ ਦਿੱਤਾ ਸਾਡੇ IT EMPLOYEE association ਦੇ ਪ੍ਰਧਾਨ ਅਵਤਾਰ ਸਿੰਘ ਸ਼ੇਰਗਿੱਲ ਜੀ, ਦਵਿੰਦਰ ਕਿਸ਼ੋਰ ਜੀ, ਬਿੱਟੂ ਰਾਜਗੜ੍ਹ ਜੀ ਤੇ ਸਾਡੇ ਸਾਥੀ ਗੁਰਜੀਤ ਰਾਜਪੁਰਾ, ਬਲਵਿੰਦਰ ਅਮਲੋਹ, ਤੇ ਅਸੀਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਇਹਦੇ ਨਾਲ ਨਾਲ ਜਿਹੜੇ ਸਾਡੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਪ੍ਰਧਾਨ ਡਾਕਟਰ ਦਰਸ਼ਨਪਾਲ ਜੀ, ਉਹ ਵੀ ਸਾਡੇ ਨਾਲ ਸਟੇਜਾਂ ਸਾਂਝੀਆਂ ਕਰਦੇ ਰਹੇ ਨੇ। ਵਿਗਿਆਨਿਕ ਸੰਘਰਸ਼ੀਲ ਫਰੰਟ ਨੇ ਵੀ ਜਿਹੜਾ ਸਾਡਾ ਬਹੁਤ ਸਾਥ ਦਿੱਤਾ। ਸੋ ਇੱਕ ਬਹੁਤ ਵੱਡਾ ਮਸਲਾ ਜਿਹੜਾ ਸੀਗਾ ਉਹ ਅਸੀਂ ਜਿਹੜਾ ਉਹ ਹੱਲ ਕਰਵਾ ਲਿਆ। ਤਨਖਾਹਾਂ ਵਾਲੀ ਗੱਲ ਬਾਹਲੀ ਵੱਡੀ ਗੱਲ ਨਹੀਂ, ਸਾਡੇ ਤੇ ਬਹੁਤ ਵੱਡੀ ਗੱਲ ਸੀ। ਜਿਹੜਾ ਸਾਨੂੰ ਇੱਕ ਦੁੱਖ ਸੀਗਾ, ਜਿਹੜਾ ਅਸੀਂ ਚਾਹੁੰਦੇ ਸੀ ਵੀ ਪੰਜਾਬ ਦੀਆਂ ਸਮੂਹ ਜਥੇਬੰਦੀਆਂ ਉਹਦੇ ਤੇ ਇਕੱਠੀਆਂ ਹੋ ਕੇ ਲੜਨ। ਜਿਸ ਤਰ੍ਹਾਂ ਸਾਡੇ ਪੱਚੀ ਸਾਥੀਆਂ ਨੂੰ ਕ੍ਰਿਮੀਨਲ ਜਿਹੜਾ ਕਰਾਰ ਦੇ ਕੇ ਜੇਲ੍ਹਾਂ 'ਚ ਬੰਦ ਕਰ ਦਿੱਤਾ ਗਿਆ ਸੀਗਾ ਤੇ ਸਾਡੇ ਮੱਥੇ ਤੇ ਇੱਕ ਜਾਲੀ ਸ਼ਬਦ ਦਾ ਜਿਹੜਾ ਕਲੰਕ ਲਾ ਦਿੱਤਾ ਗਿਆ ਸੀ, ਉਹਦੇ ਨਾਲ ਅਸੀਂ ਤੇ ਸਾਡੇ ਪਰਿਵਾਰ ਮਾਨਸਿਕ ਤੌਰ ਤੇ ਬਹੁਤ ਪਰੇਸ਼ਾਨ ਹੋ ਰਹੇ ਸੀਗੇ। ਜੇਕਰ ਅਸੀਂ ਇਹਨਾਂ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਉਹ ਮਸਲਾ ਹੱਲ ਕਰਾ ਲਿਆ ਤਾਂ ਜਿਹੜਾ ਤਨਖਾਹ ਵਾਲਾ ਮੁੱਦਾ ਉਹ ਕੋਈ ਬਾਹਲੀ ਵੱਡੀ ਗੱਲ ਨਹੀਂ। ਅੱਜ ਵੀ ਜਿਹੜਾ ਸਾਡੀ ਗੱਲ ਹੋਈ ਹੈ, ਪੋਰਟਲ ਜਿਹੜਾ ਜਿਹੜਾ ਓਨਾ ਚਿਰ ਖੁੱਲ੍ਹਾ ਰਹੂਗਾ ਜਿੰਨਾ ਚਿਰ ਪੰਜਾਬ ਦੇ ਵਿੱਚ ਇਕੱਲੇ ਇਕੱਲੇ ਸਾਥੀ ਦੀ ਜਿਹੜੀ ਉਹ ਤਨਖਾਹ ਉਹਨਾਂ ਦੇ ਖਾਤਿਆਂ 'ਚ ਨਹੀਂ ਪੈ ਜਾਂਦੀ। ਇਸ ਕਰਕੇ ਉਹ ਸਾਥੀ ਕੋਈ ਬੇਸ਼ੱਕ ਕਿਸੇ ਗੱਲੋਂ ਕੋਈ ਚਿੰਤਾ ਨਾ ਕਰਨ, ਸਾਰੇ ਸਾਥੀਆਂ ਦੀਆਂ ਜਿਹੜੀਆਂ ਤਨਖਾਹਾਂ ਉਹਨਾਂ ਦੇ ਖਾਤੇ ਵਿੱਚ ਪੈਣਗੀਆਂ, ਸਮੇਤ ਏਰੀਅਰ ਪੈਣਗੀਆਂ। ਅੱਜ ਨਹੀਂ ਤਾਂ ਜਿਹੜੀ ਏਰੀਅਰ ਉਹ ਕੱਲ੍ਹ ਪੈ ਜਾਊਗਾ, ਪਰ ਤਨਖਾਹਾਂ ਇਸ ਮਹੀਨੇ ਦੀਆਂ ਜਿਹੜੀਆਂ ਜਾਰੀਆਂ ਹੋ ਜਾਣਗੀਆਂ।
ਜੀ ਜੀ ਖਾਲਸਾ ਜੀ, ਅੱਜ ਕਿਹਨਾਂ ਕਿਹਨਾਂ ਲੋਕਾਂ ਦਾ ਜਿਹੜਾ ਤੁਸੀਂ ਧੰਨਵਾਦ ਕਰਕੇ ਹੋ, ਕਿਉਂਕਿ ਸਵੇਰੇ ਤੜਕੇ ਤੋਂ ਨਿਕਲੇ ਹੋਏ ਹੋ? ਤੇ ਸਭ ਤੋਂ ਵੱਡੀ ਗੱਲ ਹੈ, ਇੱਕ ਹੋਰ ਗੱਲ ਦੱਸ ਦਈਏ ਕਿ ਖਾਲਸਾ ਜੀ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਜੀ ਦੇ ਬੜੇ ਨਜ਼ਦੀਕ ਨੇ ਤੇ ਕਿਤੇ ਨਾ ਕਿਤੇ ਜਿਹੜੀ ਗਰਾਰੀ ਆ ਫਸ ਰਹੀ ਸੀ, ਸਭ ਤੋਂ ਪਹਿਲਾਂ ਤਾਂ ਕਿਤੇ ਨਾ ਕਿਤੇ ਉੱਥੋਂ ਹੀ ਰੈਲੀ ਹੋ ਗਈ ਸੀ। ਤੇ ਖਾਲਸਾ ਜੀ, ਹੋਰ ਕਿਹਨਾਂ ਕਿਹਨਾਂ ਦਾ ਇਹਨਾਂ ਸਮੇਤ ਹੋਰ ਇਹਨਾਂ ਕਿਹਨਾਂ ਕਿਹਨਾਂ ਦਾ ਵਿਸ਼ੇਸ਼ ਯੋਗਦਾਨ ਰਿਹਾ ਤੇ ਅੱਜ ਤੁਸੀਂ ਸਨਮਾਨ ਕਰਕੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਤੋਂ ਸੀ ਆਰ ਏ ਦੋ ਸੌ ਪਚਾਨਵੇਂ ਬਟਾ ਉੱਨੀ ਦੇ ਉੱਪਰ ਜਿਹੜਾ ਮਸਲਾ ਖੜਾ ਹੋਇਆ ਸੀ, ਉਸੇ ਦਿਨ ਤੋਂ ਹੀ ਬਹੁਤ ਅਜਿਹੇ ਚਿਹਰੇ ਨੇ ਜਿਹੜੇ ਸਾਡੇ ਨਾਲ ਖੁੱਲ੍ਹ ਕੇ ਅੱਗੇ ਨਹੀਂ ਆਏ, ਪਰ ਉਹਨਾਂ ਦਾ ਜਿਹੜਾ ਦੇਣ ਹੈ ਉਹ ਸਾਡੇ ਇੱਥੋਂ ਤੱਕ ਸਾਨੂੰ ਪਹੁੰਚਾਉਣ ਲਈ ਬਹੁਤ ਵੱਡਾ ਦੇਣ ਆ। ਉਹਦੇ ਵਿੱਚ ਸਰਕਾਰ ਦੇ ਬਹੁਤ ਨੁਮਾਇੰਦੇ ਆ, ਜਿਸ ਤਰ੍ਹਾਂ ਤੁਸੀਂ ਕਿਹਾ ਸਪੀਕਰ ਸਾਹਿਬ, ਸਪੀਕਰ ਸਾਹਿਬ ਨੇ ਸਾਨੂੰ ਹਮੇਸ਼ਾ ਜਿਹੜਾ ਉਹ ਮਾਰਗਦਰਸ਼ਨ ਕਰਦੇ ਰਹੇ ਨੇ ਕਿ ਆਮ ਦਿਖਾਉਂਦੇ ਰਹੇ ਨੇ ਕਿ ਆਹ ਰਾਹ ਤੇ ਚੱਲ ਕੇ ਤੁਹਾਡੀ ਜਿੱਤ ਤੁਹਾਨੂੰ ਜਲਦੀ ਮਿਲ ਜਾਏਗੀ। ਸੋ ਉਹਦੇ ਨਾਲ ਸਾਡੇ ਜਿਵੇਂ ਸ਼ੇਰਗਿੱਲ ਜੀ ਸਾਹਿਬ ਖੜੇ ਨੇ, ਇਹਨਾਂ ਦਾ ਜਿਹੜਾ ਜਿਹੜਾ ਸਹਿਯੋਗ ਰਿਹਾ ਉਹਨੂੰ ਮਤਲਬ ਕਿ ਅਸੀਂ ਭੁਲਾ ਨਹੀਂ ਸਕਦੇ। ਵਿਗਿਆਨਿਕ ਸੰਘਰਸ਼ ਫਰੰਟ ਦਾ ਜਿਹੜਾ ਉਹ ਸਹਿਯੋਗ ਭੁਲਾ ਨਹੀਂ ਸਕਦੇ, ਕਿਸਾਨ ਜਥੇਬੰਦੀ ਦਾ ਜਿਹੜਾ ਸਹਿਯੋਗ ਅਸੀਂ ਭੁਲਾ ਨਹੀਂ ਸਕਦੇ। ਇਸ ਤਰ੍ਹਾਂ ਕਈ ਅਨੇਕਾਂ ਹੀ ਚਿਹਰੇ ਨੇ ਜਿਹੜੇ ਸਾਡੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਸਭ ਤੋਂ ਵੱਡਾ ਸ਼ੁਕਰਾਨਾ ਜਿਹੜਾ ਉਹ ਅਕਾਲ ਪੁਰਖ ਦਾ ਕਿ ਜਿਨ੍ਹਾਂ ਨੇ ਸਾਨੂੰ ਇੱਕ ਮਾਲਾ ਦੇ ਵਿੱਚ ਪਰੋਤਾ। ਇਸ ਮੂਵਮੈਂਟ ਦੇ ਵਿੱਚ ਸਾਡੇ ਸਾਰੇ ਹੀ ਭਰਾ ਜਿਹੜੇ ਬਿਜਲੀ ਡਿਪਾਰਟਮੈਂਟ ਵੱਖ-ਵੱਖ ਧੜਿਆਂ ਦੇ ਵਿੱਚ ਵੰਡੇ ਹੋਏ ਸੀ, ਉਹ ਇੱਕ ਪਲੇਟਫਾਰਮ ਤੇ ਆ ਕੇ ਇਸ ਲੜਾਈ ਨੂੰ ਲੜਨ ਲੜਨ ਲਈ ਜਿਹੜੇ ਯਤਨਸ਼ੀਲ ਹੋਏ ਨੇ, ਇੱਕ ਵੱਡਾ ਸੰਕੇਤ ਹੈ ਕਿ ਜੇ ਇਸੇ ਤਰ੍ਹਾਂ ਲੜਾਈਆਂ ਬਿਜਲੀ ਬੋਰਡ ਦੇ ਵਿੱਚ ਲੜੀਆਂ ਜਾਣ ਤੇ ਕੋਈ ਇਸ ਤਰ੍ਹਾਂ ਦਾ ਮੁੱਦਾ ਰਹਿ ਹੀ ਨਹੀਂ ਜਾਣਾ ਕਿ ਜਿਹਨੂੰ ਅਸੀਂ ਸਮੁੱਚੇ ਜਿਹੜੇ ਹੈਗੇ ਮੁਲਾਜ਼ਮ ਹੱਲ ਨਾ ਕਰਵਾ ਸਕੀਏ। ਸੋ ਇਸ ਮਸਲੇ ਨੂੰ ਲੈ ਕੇ ਜਿਸ ਤਰ੍ਹਾਂ ਸਾਰੇ ਵੀਰ ਇਕੱਠੇ ਹੋਏ ਨੇ, ਆਉਣ ਵਾਲੇ ਮਸਲਿਆਂ ਨੂੰ ਲੈ ਕੇ ਵੀ ਸਾਨੂੰ ਸਿਰ ਜੋੜ ਕੇ ਬੈਠਣ ਦੀ ਜਿਹੜੀ ਜ਼ਰੂਰਤ ਹੈ ਤੇ ਹਰ ਮਸਲੇ ਦਾ ਹੱਲ ਕਰਾ ਲਾਂਗੇ। ਪੱਚੀ ਸਾਥੀਆਂ ਦਾ ਜਿਹੜਾ ਮਸਲਾ ਹੁਣ ਸਾਡੇ ਮੇਨ ਜਿਹੜਾ ਸਾਡਾ ਉਹ ਫੋਕਸ ਉਸੇ ਤੇ ਰਹੇਗਾ। ਇਹਨਾਂ ਸਾਥੀਆਂ ਨੂੰ ਚਾਹੇ ਆਰਥਿਕ ਤੌਰ ਤੇ ਕੋਈ ਤੰਗੀ ਆਵੇ, ਚਾਹੇ ਵਕੀਲ ਕਰਨ ਦੀ ਕੋਈ ਤੰਗੀ ਆਵੇ, ਚਾਹੇ ਕਿਸੇ ਵੀ ਤਰ੍ਹਾਂ ਦੀ ਉਹ ਸਮੱਸਿਆ ਆਵੇ, ਉਹਨੂੰ ਅਸੀਂ ਆਪਣੀ ਸਮੱਸਿਆ ਸਮਝਦੇ ਹੋਏ ਉਸ ਨੂੰ ਹੱਲ ਵਾਲੇ ਪਾਸੇ ਜਿਹੜਾ ਉਹ ਉਹ ਲੈ ਕੇ ਜਾਵਾਂਗੇ। ਸੋ ਉਸ ਦੇ ਵਿੱਚ ਵੀ ਸਭ ਤੋਂ ਵੱਡਾ ਜਿਹੜਾ ਰੋਲ ਆ ਗੁਰੂ ਸਾਹਿਬ ਨੇ ਅਦਾ ਕਰਨਾ। ਇਹ ਤਾਂ ਸਾਡੇ ਭਰਾ ਨੇ ਜਿਹੜੇ ਵੀ ਖੜੇ ਨੇ ਨਾਲ, ਚਾਹੇ ਉਹ ਘਰੇ ਬੈਠ ਕੇ ਸਾਡੀ ਕਿਸੇ ਨੇ ਮਦਦ ਕੀਤੀ ਹੈ, ਆਰਥਿਕ ਤੌਰ ਤੇ ਮਦਦ ਕੀਤੀ ਹੈ, ਸਾਨੂੰ ਕਿਸੇ ਤਰ੍ਹਾਂ ਦੀ ਗਾਈਡਲਾਈਨ ਉਹਨਾਂ ਨੇ ਪ੍ਰੋਵਾਈਡ ਕਰਵਾਈ ਹੈ, ਚਾਹੇ ਸਾਡੇ ਨਾਲ ਸਰੀਰਕ ਤੌਰ ਤੇ ਆ ਕੇ ਧਰਨਿਆਂ ਦੇ ਵਿੱਚ ਆ ਕੇ ਤੱਤੀਆਂ ਸੜਕਾਂ ਦੇ ਉੱਪਰ ਬੈਠੇ ਨੇ, ਉਹਨਾਂ ਦਾ ਧੰਨਵਾਦ ਹੈ। ਉਹਨਾਂ ਦਾ ਧੰਨਵਾਦ ਅਸੀਂ ਕਦੇ ਨਹੀਂ ਭੁੱਲਾਂਗੇ ਕਿ ਉਹਨਾਂ ਨੇ ਸਾਡੇ ਨਾਲ ਕਿਹੜੇ ਕਿਹੜੇ ਹਾਲਾਤਾਂ 'ਚ ਰਹੇ ਆ। ਮੈਂ ਤਾਂ ਸ਼ੁਕਰਾਨਾ ਇਹੀ ਕਰਦਾ ਕਿ ਅੱਜ ਉਹਨਾਂ ਸਾਥੀਆਂ ਦੀ ਬਦੌਲਤ, ਅਜਿਹੇ ਭਰਾਵਾਂ ਦੀ ਬਦੌਲਤ ਅੱਜ ਸਾਡੇ ਘਰਾਂ ਦੇ ਵਿੱਚ ਚੰਗੀ ਰੋਟੀ ਜਿਹੜੀ ਉਹ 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 ਗੁਰੂ ਸਾਹਿਬ ਨੇ ਨਸੀਬ ਕੀਤੀ ਆ। ਸੋ ਫੇਰ ਉਹਨਾਂ ਸਾਰੇ ਹੀ ਸਾਥੀਆਂ ਦਾ ਮੈਂ ਸ਼ਬਦ ਥੋੜੇ ਰਹਿ ਜਾਂਦੇ ਨੇ ਕਿ ਕਿਸ ਤਰ੍ਹਾਂ ਧੰਨਵਾਦ ਕੀਤਾ ਜਾਵੇ ਕਿ ਇਹਨਾਂ ਦੀ ਬਦੌਲਤ, ਚਾਹੇ ਉਹ ਸਾਡਾ ਸਾਡਾ ਕੋਈ ਵੀ ਜਿਹੜਾ ਵੀਰ ਆ ਦੋ ਸੌ ਪਚਾਨਵੇਂ, ਚਾਹੇ ਘਰੇ ਵੀ ਬੈਠ ਕੇ ਉਹਨੇ ਸਾਡੇ ਲਈ ਅਰਦਾਸ ਕੀਤੀ ਆ, ਉਹਦੇ ਕਰਕੇ ਜਿਹੜੀ ਸਾਡੇ ਘਰੇ ਅੱਜ ਰੋਟੀ ਚੰਗੀ ਬਣੇਗੀ। ਵਾਹਿਗੁਰੂ ਜੀ ਕਾ ਖਾਲਸਾ।
ਅੱਛਾ ਜੀ, ਜਿਵੇਂ ਪੱਚੀ ਸਾਥੀਆਂ ਦੀ ਗੱਲ ਕੀਤੀ ਆ, ਮੰਨੂ ਬੈਂਸ ਜੀ ਇੱਥੇ ਨਾਲ ਨੇ, ਕਿਉਂਕਿ ਮੈਂ ਤੇ ਮੰਨੂ ਬੈਂਸ ਜੀ ਪਿਛਲੇ ਜਿਹੜੀ ਤਰੀਕ ਸੀਗੀ ਇੱਕੀ ਤਰੀਕ ਨੂੰ ਅਸੀਂ ਗਏ ਆ ਮੋਹਾਲੀ ਹਾਈ ਕੋਰਟ ਦੇ ਵਿੱਚ, ਤੇ ਮੰਨੂ ਜੀ ਬੈਂਸ ਦੇ ਕੋਲ ਇੱਕ ਜਸਵਿੰਦਰ ਜੀ ਇੱਧਰ ਮਾੜਾ ਦਿਓ ਕਰਾਂ। ਇਹਨਾਂ ਨੇ ਬਿਲਕੁਲ ਦੇਖੋ ਤੁਹਾਨੂੰ ਵਰਕ ਤੋਂ ਹੀ ਪਤਾ ਲੱਗ ਜਾਣਾ ਵੀ ਅਸੀਂ ਕਿਸ ਪ੍ਰਕਾਰ ਜਿਹੜਾ ਕੰਮ ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਇਹ ਫਾਈਲ ਦਿਖਾਉਣੀ ਇਸ ਕਰਕੇ ਜ਼ਰੂਰੀ ਵੀ ਅੱਜ ਜੇਕਰ ਕੈਮਰਾ ਆਪਰੇਟ ਕਰ ਰਿਹਾ ਤਾਂ ਸਾਡਾ ਪੱਚੀ ਸਾਥੀਆਂ ਦੇ ਵਿੱਚੋਂ ਪੀੜਤ ਸਾਥੀ ਆ ਜਿਹੜਾ ਉਹ ਕਰ ਰਿਹਾ, ਤੇ ਨਾਲ ਸਾਡੇ ਪੱਚੀ ਸਾਥੀਆਂ ਦੇ ਵਿੱਚੋਂ ਕੁਝ ਸਾਥੀ ਆਏ ਵੀ ਨੇ, ਤੇ ਸਾਰਿਆਂ ਨੂੰ ਇਸ ਕਰਕੇ ਨਹੀਂ ਬੁਲਾਇਆ ਸੀ, ਖੱਜਲ ਖੁਆਰੀ ਪਹਿਲਾਂ ਹੀ ਬਹੁਤ ਆ। ਆ ਮੰਨੂ ਜੀ ਦਿਖਾਇਓ ਮਾੜੀ ਜੀ ਕਿਸ ਪ੍ਰਕਾਰ ਦੀ ਜਿਹੜੀ ਫਾਈਲ ਤਿਆਰ ਕੀਤੀ ਜਾ ਰਹੀ ਹੈ।
ਸਾਥੀਓ, ਇਹ ਆਪਾਂ ਨੇ ਇੱਕੀ ਤਰੀਕ ਨੂੰ ਮੋਹਾਲੀ ਪਹੁੰਚ ਕੇ ਜਿਹੜਾ ਡਾਟਾ ਕਲੈਕਟ ਕੀਤਾ ਸੀਗਾ ਇਹ ਪੱਚੀ ਸਾਥੀਆਂ ਬਾਰੇ, ਤੇ ਉਹਦੇ ਸੰਬੰਧ ਵਿੱਚ ਕੁਝ ਚੀਜ਼ਾਂ ਜਿਹੜੀਆਂ ਉਹ ਟੈਗ ਕਰ ਲਈਆਂ ਗਈਆਂ, ਜਿਹੜੀਆਂ ਮੁੱਖ ਚੀਜ਼ਾਂ ਹੈ। ਉਹਦੇ ਸੰਬੰਧ ਵਿੱਚ ਅੱਜ ਸਾਰੀ ਕਮੇਟੀ ਨਾਲ ਤੇ ਸਤਿਕਾਰਯੋਗ ਸਾਥੀਆਂ ਨਾਲ ਸਾਰਾ ਕੁਝ ਸਾਂਝਾ ਕੀਤਾ ਗਿਆ, ਤੇ ਉਹਦੇ ਸੰਬੰਧ ਵਿੱਚ ਜਿਹੜੀ ਅਗਲੀ ਰਣਨੀਤੀ ਉਹ ਲੀਕ ਦਿੱਤੀ ਗਈ, ਜਿਹਦੇ ਨਤੀਜੇ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਜਲਦੀ ਦੇਖਣ ਨੂੰ ਮਿਲਣਗੇ। ਸਾਥੀਓ, ਧੰਨਵਾਦ ਜੀ ਸਾਰਿਆਂ ਦਾ।
ਇਹ ਸੀ ਸਾਰੇ ਸੀ ਆਰ ਦੋ ਸੌ ਪਚਾਨਵੇਂ ਬਟਾ ਉੱਨੀ ਵਾਲੇ ਸਾਥੀ ਤੇ ਉਹਨਾਂ ਦੇ ਜਿਹੜੇ ਸਹਾਇਕ ਸੀਗੇ। ਸੋ ਦੁਬਾਰਾ ਫੇਰ ਨਵੀਂ ਅਪਡੇਟ ਨਾਲ ਤੁਹਾਡੇ ਨਾਲ ਸਾਂਝੇ ਹੋਵਾਂਗੇ, ਕਿਉਂਕਿ ਇਹ ਮੁਲਾਜ਼ਮਾਂ ਦੀ ਆਵਾਜ਼ ਹੈ। ਧੰਨਵਾਦ।